ਅੱਜ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਛੇ ਜਥੇਬੰਦੀਆਂ ਦੇ ਨਾਲ ਮਿਲ ਕੇ ਇੱਕ ਪਟਿਆਲਾ ਦੇ ਹੈੱਡ ਆਫਿਸ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਆਜ਼ਾਦ ਯੂਨੀਅਨ ਦੇ ਪ੍ਰਧਾਨ ਮਨਜਿੰਦਰ ਕੁਮਾਰ ਬੱਬੂ ਸ਼ਰਮਾ ਜੀ ਜੁੜ ਚੁੱਕੇ ਨੇ। ਪਹਿਲਾਂ ਸਵਾਗਤ ਕਰਦੇ ਹਾਂ ਬੱਬੂ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਇਹ ਕੀ ਹੋ ਗਿਆ ਸੀ ਇਹੋ ਜਿਹਾ ਕਿ ਅੱਜ ਤੁਹਾਨੂੰ ਜਿਹੜਾ PRTC ਹੈੱਡ ਆਫਿਸ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨਾ ਪਿਆ?
ਸਰ, ਕੁਛ ਪਿਛਲੇ ਸਮੇਂ ਤੋਂ ਨਾ ਜੀ ਲਗਾਤਾਰ ਐਕਸ਼ਨ ਕਮੇਟੀ ਵੱਲੋਂ ਮੈਨੇਜਮੈਂਟ ਨੂੰ ਕੁਛ ਮੰਗਾਂ ਨੂੰ ਲੈ ਕੇ ਨਾ ਜੀ ਮੰਗ ਪੱਤਰ ਦਿੱਤੇ ਹੋਏ ਸੀ ਲਗਾਤਾਰ, ਅਤੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਹੋਇਆ ਸੀਗਾ ਵੀ ਅਸੀਂ ਅਦਰਵਾਈਜ਼ ਤੁਸੀਂ ਇਹਨਾਂ ਮੰਗਾਂ ਦੇ ਜੋ ਤੁਹਾਡੇ ਲੈਵਲ ਦੀਆਂ ਨੇ ਜਾਂ ਸਰਕਾਰ ਲੈਵਲ ਦੀਆਂ ਨੇ ਉਹਨਾਂ ਦਾ ਕੋਈ ਫੌਰੀ ਹੱਲ ਨਹੀਂ ਕਰਦੇ ਤਾਂ ਅਸੀਂ ਤਿੰਨ ਤਰੀਕ ਨੂੰ ਹੈੱਡ ਹਾਊਸ ਦੇ ਮਤਲਬ ਬਾਹਰ ਧਰਨਾ ਲਾਵਾਂਗੇ। ਅਤੇ ਉਸ ਦੇ ਵਿੱਚ ਜੀ ਅੱਜ ਛੇ ਜਥੇਬੰਦੀਆਂ ਨੇ ਐਕਸ਼ਨ ਕਮੇਟੀ ਦੇ ਥਰੂ, ਜਿਵੇਂ ਮਤਲਬ ਏਟਕ ਜਥੇਬੰਦੀ ਜੀ, ਇੰਟਕ, ਕਰਮਚਾਰੀ ਦਲ, ਐਸ ਸੀ ਬੀ ਸੀ ਅਤੇ ਆਜ਼ਾਦ ਜਥੇਬੰਦੀ ਅਤੇ ਇੱਕ ਰਿਟਾਇਰਮੈਂਟ ਜਥੇਬੰਦੀ ਸੀ, ਭਰਾਤਰੀ ਜਥੇਬੰਦੀ, ਅਤੇ ਛੇ ਜਥੇਬੰਦੀਆਂ ਵੱਲੋਂ ਅੱਜ ਜੀ ਹੈੱਡ ਹਾਊਸ ਦੇ ਮੂਹਰੇ ਧਰਨਾ ਮੁਜ਼ਾਹਰਾ ਕੀਤਾ ਗਿਆ, ਜਿਹਦੇ ਵਿੱਚ ਅਸੀਂ ਨਾ ਆਪਣੀਆਂ ਮੁੱਖ ਮੰਗਾਂ ਨੂੰ ਲੈ ਕੇ ਮਤਲਬ ਸਾਡੇ ਐਕਸ ਕਨਵੀਨਰ ਨੇ ਨਿਰਮਲ ਸਿੰਘ ਧਾਰੀਵਾਲ, ਉਹਨਾਂ ਨੇ ਵੀ ਮਤਲਬ ਪੂਰੇ ਜ਼ੋਰ ਸ਼ੋਰ ਨਾਲ ਸਾਰੀ ਟੀਮ ਨੂੰ ਗਾਈਡ ਕੀਤਾ ਅਤੇ ਮਤਲਬ ਉਸ ਐਜੀਟੇਸ਼ਨ ਨੂੰ ਚਲਾਇਆ ਜੀ।
ਹੂੰ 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 ਹੂੰ
ਅੱਜ ਧਰਨੇ ਨੂੰ ਉੱਥੇ ਮੁੱਖ ਤੌਰ 'ਤੇ ਚਲਾਇਆ ਜੀ।
ਹੂੰ ਹੂੰ
ਇਹ ਇਹਦੇ ਵਿੱਚ ਜੀ ਸਾਡੀ ਮੇਨ ਮੰਗ ਮਤਲਬ ਪੰਜਾਬ ਸਰਕਾਰ ਨੂੰ ਜਾਂ ਮੈਨੇਜਮੈਂਟ ਨੂੰ ਇਹ ਸੀ ਵੀ ਘੱਟੋ ਘੱਟ ਇਸ ਟਾਈਮ ਜੀ PRTC ਦੇ ਵਿੱਚ ਪੰਜ ਸੌ ਬੱਸਾਂ ਦੀ ਲੋੜ ਹੈ, ਵੀ ਜਿਹੜੀਆਂ ਉਹ ਬੱਸਾਂ ਨੇ ਸਾਨੂੰ ਲਗਾਤਾਰ ਮਤਲਬ ਮੈਨੇਜਮੈਂਟ ਵੱਲੋਂ ਆਨੇ ਬਹਾਨੇ ਲਾਏ ਜਾਂਦੇ ਨੇ ਵੀ ਬੱਸਾਂ ਦੀ ਤਿਆਰੀ ਚੱਲ ਰਹੀ ਹੈ, ਫਾਈਲਾਂ ਕੰਪਲੀਟ ਨੇ, ਅਸੀਂ ਸਰਕਾਰ ਤੋਂ ਪਰਮਿਸ਼ਨ ਲੈਣੀ ਹੈ। ਉਹ ਲਗਾਤਾਰ ਹੀ ਗੋਲ ਮੋਲ ਕੀਤੀਆਂ ਜਾ ਰਹੀਆਂ ਸੀ, ਜਿਹਦੇ ਕਰਕੇ ਸਾਨੂੰ ਕੁਛ ਜ਼ਰੂਰੀ ਮੰਗਾਂ ਨੂੰ ਲੈ ਕੇ ਅੱਜ ਧਰਨਾ ਲਾਉਣਾ ਪਿਆ ਜੀ। ਜਿਹੜੀ ਬੱਸਾਂ ਦੀ ਮੰਗ ਸੀ ਉਹ ਮੇਨ ਸੀ।
ਹੂੰ
ਛੇ ਸੌ ਪੰਜ ਸੌ ਬੱਸ ਘੱਟ ਹੈ, ਜਿਹਦੇ ਕਾਰਨ ਜਿਹੜੇ ਬਜ਼ੁਰਗ ਨੇ, ਬੱਚੇ ਨੇ, ਸਾਡੀਆਂ ਭੈਣਾਂ ਨੇ, ਜਿਹੜਾ ਫ੍ਰੀ ਆਧਾਰ ਕਾਰਡ ਵਾਲਾ ਸਿਸਟਮ ਚੱਲਿਆ ਹੋਇਆ ਪੰਜਾਬ ਦੇ ਵਿੱਚ ਜੀ ਫ੍ਰੀ ਵਾਲਾ, ਉਹਦੇ ਕਰਕੇ ਬਹੁਤ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ ਜੀ ਮਤਲਬ ਲੋਕਾਂ ਨੂੰ, ਜਿਹਦੇ ਵਿੱਚ ਸਟੂਡੈਂਟ ਵੀ ਆ ਜਾਂਦੇ ਨੇ, ਕੋਈ ਜੋਬ ਕਰਨ ਵਾਲੇ ਮੁਲਾਜ਼ਮ ਵੀ ਆ ਜਾਂਦੇ ਨੇ, ਜਿਨ੍ਹਾਂ ਤੋਂ ਸਮੇਂ ਸਿਰ ਮਤਲਬ ਆਪਦੀ ਡਿਊਟੀ 'ਤੇ ਨਹੀਂ ਪਹੁੰਚਿਆ ਜਾਂਦਾ ਜਾਂ ਬੱਚਿਆਂ ਦੀਆਂ ਕਲਾਸਾਂ ਮਿਸ ਹੋ ਜਾਂਦੀਆਂ ਨੇ।
ਜੀ ਹੂੰ ਹੂੰ
ਬੱਸਾਂ ਵਾਲੀ ਸਾਡੀ ਮੇਨ ਮੰਗ ਸੀ। ਪੰਜਾਬ ਸਰਕਾਰ ਬਣੀ ਨੂੰ, ਮਾਨ ਸਾਹਿਬ ਦੀ ਸਰਕਾਰ ਨੂੰ ਢਾਈ ਸਾਲ ਹੋ ਚੁੱਕੇ ਨੇ, ਸਾਡੇ ਅੱਜ ਢਾਈ ਸਾਲਾਂ ਦੇ ਵਿੱਚ ਇੱਕ ਵੀ ਮਤਲਬ ਬੱਸ ਨਹੀਂ ਪਾਈ ਗਈ ਸਰਕਾਰੀ ਬੱਸ ਜਿਹੜੀ ਅਦਾਰੇ ਦੇ ਵਿੱਚ ਇਹਨਾਂ ਨੂੰ ਪਾਉਣੀ ਚਾਹੀਦੀ ਸੀ।
ਹੂੰ
ਕਿਤੇ ਨਾ ਕਿਤੇ ਸਰ ਮਾਨ ਸਾਹਿਬ ਦੇ ਨਾ ਬਿਆਨ ਹੁੰਦੇ ਸੀ ਪਹਿਲਾਂ ਵੀ ਪ੍ਰਾਈਵੇਟ ਬੱਸਾਂ ਨੂੰ ਠੱਲ੍ਹ ਪਾਈ ਜਾਊਗੀ, ਕਿਤੇ ਨਾ ਕਿਤੇ ਔਰਬਿਟ ਜਿਹੜੀ ਟਰਾਂਸਪੋਰਟ ਸੀ ਬਾਦਲਾਂ ਦੀ ਵੀ ਉਹਨਾਂ ਨੂੰ ਠੱਲ੍ਹ ਪਾ ਕੇ ਸਰਕਾਰੀ ਬੱਸਾਂ ਨੂੰ ਰੂਟਾਂ ਦੇ ਉੱਤੇ ਚਲਾਇਆ ਜਾਊਗਾ, ਪਰ ਕਿਤੇ ਨਾ ਕਿਤੇ ਉਹ ਗੱਲਾਂ ਮਤਲਬ ਸਾਨੂੰ
ਹੂੰ ਹੂੰ
ਘੁੰਮਦੀਆਂ ਘੁਮਾਉਂਦੀਆਂ ਤਕਰੀਬਨ ਐਂ ਲੱਗ ਰਹੀਆਂ ਨੇ ਵੀ ਲਾਰੇ ਲੱਪੇ ਸੀਗੇ ਲੋਕਾਂ ਨੂੰ।
ਹੂੰ।
ਦੂਸਰੀ ਮੰਗ ਸਰ ਸਾਡੀ ਮਤਲਬ P R T C ਦੇ ਵਿੱਚ ਇੱਕ ਐਵੇਂ ਦਾ ਸਿਸਟਮ ਬਣਾ ਰੱਖਿਆ ਸਰ, ਘੱਟੋ ਘੱਟ ਤਿੰਨ ਚਾਰ ਪ੍ਰਕਾਰ ਦੀ ਜਿਹੜੀ ਤਨਖਾਹ ਹੈ ਉਹ ਵਰਕਰਾਂ ਨੂੰ ਮਿਲਦੀ ਹੈ। ਕੁਛ ਜਿਹੜੇ ਰੈਗੂਲਰ ਮੁਲਾਜ਼ਮ ਨੇ ਉਹਨਾਂ ਨੂੰ ਘੱਟੋ ਘੱਟ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੇ ਵਿੱਚ ਮਤਲਬ ਤਨਖਾਹ ਮਿਲਦੀ ਹੈ। ਜਿਹੜੇ ਕੁਛ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਭਰਤੀ ਨੇ ਉਹਨਾਂ ਨੂੰ ਪੱਚੀ ਤੋਂ ਤੀਹ ਹਜ਼ਾਰ ਤਨਖਾਹ ਮਿਲਦੀ ਹੈ। ਜਿਹੜੇ ਨਵੀਂ ਭਰਤੀ ਜੁਆਇਨਿੰਗ ਹੋਈ ਹੈ, ਨਵੇਂ ਮਤਲਬ ਵਰਕਰ ਆਏ ਨੇ ਡਰਾਈਵਰ ਕੰਡਕਟਰ, ਉਹਨਾਂ ਨੂੰ ਡੀ ਸੀ ਰੇਟ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ ਜੀ। ਮਤਲਬ ਇੱਕ ਅਦਾਰੇ ਦੇ ਵਿੱਚ ਤਿੰਨ ਤਿੰਨ ਤਨਖਾਹਾਂ ਨੇ ਡਰਾਈਵਰਾਂ ਕੰਡਕਟਰਾਂ ਨੂੰ। ਇਹ ਬਹੁਤ ਵੱਡਾ ਸ਼ੋਸ਼ਣ ਹੋ ਰਿਹਾ ਵਰਕਰਾਂ ਦਾ ਜੀ।
ਜਿਹੜਾ ਤੁਸੀਂ ਅੱਜ ਹੂੰ ਹੂੰ ਜਿਹੜਾ ਤੁਸੀਂ ਅੱਜ ਧਰਨਾ ਲਾਇਆ ਸੀ, ਇਸ ਸੰਬੰਧੀ ਤੁਸੀਂ ਪਹਿਲਾਂ ਜਿਹੜੇ ਤੁਹਾਡੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਮਿਲੇ ਸੀ, ਉਹਨਾਂ ਕੋਲ ਆਪਣੀਆਂ ਇਹ ਮੰਗਾਂ ਰੱਖੀਆਂ ਸੀ?
ਤਨਖਾਹਾਂ ਨੂੰ ਜੀ ਬਿਲਕੁਲ ਜੀ ਬਿਲਕੁਲ। ਅਸੀਂ ਜਿਹੜੇ ਸਾਡੇ ਮੈਨੇਜਿੰਗ ਡਾਇਰੈਕਟਰ ਨੇ ਐਮ ਡੀ ਸਾਹਿਬ ਨੂੰ ਮੰਗ ਪੱਤਰ, ਚੇਅਰਮੈਨ ਸਾਹਿਬ ਨੂੰ ਮੰਗ ਪੱਤਰ ਅਤੇ ਜਿਹੜੇ ਸਾਡੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਮਤਲਬ ਸਟੇਟ ਲੈਵਲ ਤੱਕ ਮੰਗ ਪੱਤਰ ਭੇਜੇ ਹੋਏ ਨੇ। ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਉਹਨਾਂ ਦੇ ਧਿਆਨ ਦੇ ਵਿੱਚ ਨੇ ਜੀ, ਅਤੇ ਅਸੀਂ ਮੰਗਾਂ ਵੇਰਵੇ ਮੁਤਾਬਕ ਉਹਨਾਂ ਨੂੰ ਪੂਰੀ ਡਿਟੇਲ ਭੇਜੀ ਹੋਈ ਹੈ ਸਰ।
ਫਿਰ ਉਹਨਾਂ ਦੁਆਰਾ ਤੁਹਾਨੂੰ ਕੋਈ ਭਰੋਸਾ ਨਹੀਂ ਦਵਾਇਆ ਗਿਆ ਜਾਂ ਤੁਹਾਨੂੰ ਫਿਰ ਮਜਬੂਰਨ ਜਿਹੜਾ ਇਹ ਫੈਸਲਾ ਲੈਣਾ ਪਿਆ ਧਰਨੇ ਪ੍ਰਦਰਸ਼ਨ ਦਾ, ਉਹਨਾਂ ਨੇ ਤੁਹਾਡੀ ਬਾਂਹ ਨਹੀਂ ਫੜੀ?
ਬਿਲਕੁਲ ਜੀ, ਅਸੀਂ ਪਿੱਛੇ ਸਤਾਈ ਤਰੀਕ ਨੂੰ ਸਾਡੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ P R T C ਦੇ, ਕੁਛ ਜੀ ਐਮ ਸਾਹਿਬ ਸੀ ਸਾਡੇ ਜਿਹੜੇ ਮੁੱਖ ਦਫ਼ਤਰ ਦੇ ਵਿੱਚ ਬੈਠਦੇ ਨੇ, ਉਹਨਾਂ ਨਾਲ ਬੈਠ ਕੇ ਟੇਬਲ ਟਾਕ ਇੱਕ ਇੱਕ ਕਰਕੇ ਮੰਗ ਦੇ ਉੱਤੇ ਡਿਟੇਲ ਦੇ ਵਿੱਚ ਗੱਲਬਾਤ ਹੋਈ। ਉਹਨਾਂ ਨੇ ਭਰੋਸਾ ਜ਼ਰੂਰ ਦਿੱਤਾ, ਪਰ ਕਿਤੇ ਨਾ ਕਿਤੇ ਉਹ ਗੱਲਾਂ ਮਤਲਬ ਲਾਰੇ ਲੱਪੇ ਵਾਲੀ ਲੱਗਦੀਆਂ ਨੇ। ਜਿੰਨੀਆਂ ਵੀ ਗੱਲਾਂ ਬਾਤਾਂ ਅਸੀਂ ਉਹਨਾਂ ਨਾਲ ਤੈਅ ਕੀਤੀਆਂ, ਉਹਨਾਂ ਦਾ ਕਿਸੇ ਵੀ ਚੀਜ਼ ਨੂੰ ਅਮਲਾਂ ਦੇ ਵਿੱਚ ਨਹੀਂ ਲਿਆਂਦਾ ਗਿਆ। ਇਸ ਕਾਰਨ ਮਜਬੂਰਨ ਅੱਜ ਸਾਨੂੰ ਧਰਨੇ ਦਾ ਮਤਲਬ ਜਿਹੜਾ ਰੂਪ ਧਾਰਨ ਧਰਨੇ ਨੂੰ ਦੇਣਾ ਪਿਆ ਜੀ।
ਅੱਜ ਤੁਹਾਡੀ ਕੋਈ ਮੈਨੇਜਮੈਂਟ ਦੇ ਨਾਲ ਕੋਈ ਗੱਲਬਾਤ ਹੋਈ ਹੈ? ਤੇ ਜੇਕਰ ਤੁਹਾਡੀ ਕੋਈ ਗੱਲਬਾਤ ਹੋਈ ਹੈ ਤਾਂ ਉਹਨਾਂ ਦੁਆਰਾ ਤੁਹਾਨੂੰ ਕੀ ਭਰੋਸਾ ਦਵਾਇਆ ਗਿਆ ਤੇ ਕੀ ਗੱਲਬਾਤ ਹੋਈ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਸਰ, ਅੱਜ ਕੋਈ ਗੱਲਬਾਤ ਨਹੀਂ ਹੋਈ ਮੈਨੇਜਮੈਂਟ ਨਾਲ, ਅਤੇ ਅਸੀਂ ਅੱਜ ਸਟੇਜ ਦੇ ਉੱਤੋਂ ਐਲਾਨ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੀ ਮੀਟਿੰਗ ਕਰਕੇ ਤਿੱਖੇ ਜਿਹੜੇ ਸੰਘਰਸ਼ ਨੇ ਉਹਨਾਂ ਦੀ ਤਿਆਰੀ ਕਰਾਂਗੇ। ਚਾਹੇ ਕੋਈ ਪੰਜਾਬ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੋਵੇ ਉਹਨੂੰ ਘੇਰਨ ਦੀ ਗੱਲ ਲਾ ਲਓ, ਚਾਹੇ ਅਸੀਂ ਕੋਈ ਆਪਣੀ ਮੀਟਿੰਗ ਕਰਕੇ ਐਕਸ਼ਨ ਕਮੇਟੀ ਨਾਲ ਪਹਿਲਾਂ ਵਾਂਗੂ ਜਦੋਂ ਬੱਸਾਂ ਦੀ ਘਾਟ ਆ ਉਹ ਪੂਰੀ ਨਹੀਂ ਕੀਤੀ ਜਾ ਰਹੀ, ਪਿੱਛੇ ਚੋਣ ਜਾਬਤਾ ਲੱਗਿਆ ਹੋਇਆ ਸੀ ਉਦੋਂ ਇਹਨਾਂ ਕੋਲ ਬਹਾਨਾ ਸੀ, ਹੁਣ ਫੇਰ ਅਜੇ ਤੱਕ ਜੀ ਜਿਹੜੀ ਫਾਈਲ ਹੈ ਕੋਈ ਨਵੀਂ ਬੱਸਾਂ ਪਾਉਣ ਦੀ ਉਹ ਅਜੇ ਮਤਲਬ ਅੱਗੇ ਤੁਰੀ ਨਹੀਂ ਰਹੀ।
ਤੇ ਸੋ ਜੇ ਐਕਸ਼ਨ ਕਮੇਟੀ ਨਾਲ ਗੱਲਬਾਤ ਕਰਕੇ ਅਸੀਂ ਦੁਬਾਰਾ ਤੋਂ ਜੋ ਕਾਨੂੰਨ ਦੇ ਵਿੱਚ ਰਹਿ ਕੇ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਬਵੰਜਾ ਸਵਾਰੀਆਂ ਵਾਲਾ ਪ੍ਰੋਟੈਸਟ ਕਰਨ ਲਈ ਮਜਬੂਰ ਹੋ ਹੋ ਸਕਦੇ ਹਾਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਸਾਡੀਆਂ ਧੀਆਂ ਭੈਣਾਂ, ਸਾਡੇ ਬੱਚੇ, ਸਾਡੇ ਬਜ਼ੁਰਗ ਦੁਬਾਰੋਂ ਬੱਸ ਸਟੈਂਡਾਂ ਦੇ ਵਿੱਚ, ਅੱਡਿਆਂ ਦੇ ਉੱਤੇ ਹਰਾਸਮੈਂਟ ਹੋਣ। ਪਰ ਕਿਤੇ ਨਾ ਕਿਤੇ ਮੈਨੇਜਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ। ਅਸੀਂ ਦੁਬਾਰੋਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਬਵੰਜਾ ਸਵਾਰੀਆਂ ਵਾਲਾ ਜਿਹੜਾ ਪ੍ਰੋਟੈਸਟ ਹੈ ਜੀ, ਉਹਨੂੰ ਦੁਬਾਰਾ ਤੋਂ ਅਸੀਂ ਸਟੈਂਡ ਕਰ ਸਕਦੇ ਹਾਂ। ਅਸੀਂ ਫੇਰ ਮਤਲਬ ਸਰਕਾਰ ਦੇ ਧਿਆਨ 'ਚ ਲਿਆਵਾਂਗੇ, ਅਸੀਂ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਚੜ੍ਹਾਉਣੀਆਂ।
ਜੇਕਰ ਤੁਹਾਡਾ ਜਿਹੜਾ ਉਹ ਹੈ ਮੈਨੇਜਮੈਂਟ ਹੈ, ਤੁਹਾਡਾ ਅਦਾਰਾ ਹੈ, ਜੇ ਤੁਹਾਡੀ ਉਹ ਉਹਦੇ ਉੱਚ ਅਧਿਕਾਰੀ ਨੇ ਗੱਲਬਾਤ ਨਹੀਂ ਸੁਣ ਰਹੇ ਸੀ ਤਾਂ ਫਿਰ ਤੁਸੀਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨਾਲ ਗੱਲਬਾਤ ਕਰਨੀ ਸੀ।
ਸਰ, ਲਾਲਜੀਤ ਭੁੱਲਰ ਦੇ ਧਿਆਨ ਦੇ ਵਿੱਚ ਜਿਹੜੇ ਸਾਡੇ ਮੰਤਰੀ ਸਾਹਿਬ ਨੇ, ਬਹੁਤ ਵਾਰੀ ਉਹਨਾਂ ਦੇ ਨਾਲ ਟੇਬਲ ਟਾਕ ਵੀ ਮੀਟਿੰਗਾਂ ਹੋਈਆਂ ਨੇ। ਤਕਰੀਬਨ ਮਤਲਬ ਜਦੋਂ ਵੀ ਜਾਂਦੇ ਹਾਂ, ਲਾਰੇ ਲੱਪੇ, ਗੋਲ ਮੋਲ ਗੱਲਾਂ ਉਹ ਵੀ ਸਾਡੇ ਨਾਲ ਇੱਦਾਂ ਹੀ ਕਰਦੇ ਨੇ। ਇਸ ਕਰਕੇ ਵਾਰ-ਵਾਰ ਜਿਹੜੇ ਪ੍ਰੋਟੈਸਟ ਹੁੰਦੇ ਨੇ, ਵਾਰ-ਵਾਰ ਹੜਤਾਲਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਸਾਡੇ ਟਰਾਂਸਪੋਰਟ ਮੰਤਰੀ ਉਹ ਚੀਜ਼ ਦੇ ਜ਼ਿੰਮੇਵਾਰ ਨੇ। ਹੁਣ ਜਿਹੜੀ ਪਿੱਛੇ ਇਲੈਕਸ਼ਨ ਹੋਈ ਹੈ, ਉਹ ਉਹ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਹੈ ਸਰ। ਦੇਖੋ, ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹਨਾਂ ਕੋਲੇ ਪੰਜਾਬ ਦੇ ਕੈਬਨਿਟ ਰੈਂਕ ਹੋਣ ਤੇ ਕਿੰਨੀ ਵੱਡੀ ਮਤਲਬ ਹਾਰ ਹੈ ਜਿਹੜੀ ਉਹ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਹੈ। ਤਾਂ ਉਹ ਕਿਤੇ ਨਾ ਕਿਤੇ ਜੀ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਵੀ ਜੇ ਟਰਾਂਸਪੋਰਟ ਦੇ ਵਿੱਚ ਕੰਮ ਕੀਤਾ ਹੁੰਦਾ ਜਾਂ ਲੋਕਾਂ ਨੂੰ ਕੁਛ ਦਿੱਤਾ ਹੁੰਦਾ ਤਾਂ ਉਹ ਜ਼ਰੂਰ ਜਿੱਤਦੇ। ਬਹੁਤ ਸਾਰੇ ਮੰਤਰੀ ਪੰਜਾਬ ਸਰਕਾਰ ਦੇ ਹਾਰੇ ਨੇ। ਤਾਂ ਕਿਤੇ ਨਾ ਕਿਤੇ ਇਹ ਚੀਜ਼ ਸਾਹਮਣੇ ਆਉਂਦੀ ਹੈ ਜੀ ਵੀ ਜਿਹੜੇ ਕੰਮ ਨੇ ਉਹ ਲੋਕਾਂ ਨੂੰ ਨਹੀਂ ਹੋਏ, ਲੋਕਾਂ ਦੇ ਉਹ ਕੰਮ, ਲੋਕਾਂ ਨੂੰ ਲਾਰੇ ਲੱਪਿਆਂ ਤੋਂ ਸਿਵਾ ਹੋਰ ਕੁਛ ਨਹੀਂ ਮਿਲਿਆ। ਅਸੀਂ ਸੀ ਐਮ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਤੁਹਾਡੇ ਟਰਾਂਸਪੋਰਟ ਮੰਤਰੀ ਨੇ ਜਾਂ ਤੁਹਾਡੇ ਅਧਿਕਾਰੀ ਨੇ ਟਰਾਂਸਪੋਰਟ ਦੇ, ਉਹਨਾਂ ਦਾ P R T C ਦੇ ਅਦਾਰੇ ਵੱਲ, ਟਰਾਂਸਪੋਰਟ ਵੱਲ ਬਿਲਕੁਲ ਵੀ ਧਿਆਨ ਨਹੀਂ ਹੈਗਾ ਸਰ। ਜਿਹੜੀਆਂ ਵਾਰ-ਵਾਰ ਐਜੀਟੇਸ਼ਨਾਂ, ਹੜਤਾਲਾਂ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਉਹ ਜ਼ਿੰਮੇਵਾਰ ਨੇ ਜੀ।
ਹੂੰ ਤੁਸੀਂ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।